ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਤੇ ਆਪਾਂ ਵਧੀਆ। ਤੇ ਆਪਾਂ ਚੱਲੇ ਸੀ Manali ਵੱਲ ਨੂੰ ਤੇ ਰਾਤ ਲੇਟ ਹੋ ਗਏ। ਆਪਾਂ ਸ਼ਾਮ ਨੂੰ ਤੁਰੇ ਸੀ ਲੇਟ ਹੀ ਤੇ ਟਾਈਮ ਹੋ ਗਿਆ ਇੱਕ ਦੇ ਕਰੀਬ ਹੋ ਗਿਆ। ਤੇ ਆਪਾਂ ਚਾਰ ਜਣੇ ਚੱਲੇ ਸੀ ਤੇ ਲੇਟ ਬਹੁਤ ਤੁਰੇ ਆ। ਇਹ ਇੱਕ ਆਪਣਾ ਵਿਜੇ ਤੇ ਇੱਧਰ ਆਪਣਾ ਸੋਨੂ ਭਰਾ। ਤੇ ਆਪਾਂ ਰਸਤੇ 'ਚ ਰੁਕੇ ਸੀ, ਯਾਦ ਨਹੀਂ ਸੀ Vlog ਪਹਿਲਾਂ ਬਣਾਉਣ ਦਾ। ਆਪਾਂ ਹੁਣ ਹੀ ਯਾਦ ਆਇਆ ਤੇ ਆਪਾਂ ਕਿਹਾ ਚੱਲ ਬਣਾ ਲਈਏ, ਜਿੰਨਾ ਕੁ ਬਣਾਇਆ ਦਿਖਾ ਦਾਂਗੇ। ਬਾਕੀ ਲੇਟ ਕਾਫੀ ਹੋ ਗਈ ਆ। ਤੇ ਬਾਕੀ ਆਪਾਂ ਰੁਕੇ ਸੀ ਚਮਕੌਰ ਸਾਹਿਬ ਕੋਲ ਤੇ ਇਹ ਮੁੰਡੇ ਆ ਤੇ ਦੇਖੋ ਮੁੰਡੇ ਕੱਪੜੇ ਚੇਂਜ ਕਰਦੇ ਹੋਏ ਤੇ ਬੈਗ ਵੇਖੋ ਕਿੱਥੇ ਰੱਖਿਆ ਤੇ ਆਪਣੀ ਡਿੱਗੀ ਵੀ ਫੁੱਲ ਹੀ ਆ। ਤੇ ਮੁੰਡੇ ਏਦਾਂ ਬੈਗ ਲਿਆਂਦੇ ਜਿੱਦਾਂ ਘਰ ਵਾਪਸ ਜਾਣਾ ਹੀ ਨਹੀਂ ਹੁੰਦਾ। ਤੇ ਮੁੰਡੇ ਹੁਣ ਇੱਥੇ ਰੁਕੇ ਸੀ ਖਾਣ ਪੀਣ ਲਈ ਤੇ ਆਪਾਂ ਹੁਣ ਬੈਗ ਵਿੱਚ ਰੱਖਦੇ ਆ ਤੇ ਮੁੰਡਾ ਕੱਪੜੇ ਚੇਂਜ ਕਰ ਰਿਹਾ ਤੇ ਇਹ ਆਪਣੀ ਗੱਡੀ। ਤੇ ਚਲੋ ਮਿਲਦੇ ਆ ਅੱਗੇ। ਲੋ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਹਿਮਾਚਲ 'ਚ, ਐਂਟਰ ਕਰ ਚੁੱਕੇ ਆ ਤੇ ਲੇਟ ਕਾਫੀ ਹੋ ਗਈ ਏ, ਦੋ ਵੱਜ ਗਏ ਆ। ਤੇ ਰਾਤ ਨੂੰ ਸਫ਼ਰ ਕਰਨ ਦਾ ਮਜ਼ਾ ਹੀ ਕੁਝ ਹੋਰ ਹੈ। ਤੇ ਮੁੰਡੇ ਇੰਜੋਏ ਕਰਦੇ, ਕੁਰਕੁਰੇ ਖਾ ਰਹੇ ਆ ਤੇ ਆਪਾਂ ਗੱਡੀ ਚਲਾ ਰਹੇ ਆ ਤੇ ਬੜਾ ਘੈਂਟ ਐਂਡ ਲੱਗ ਰਿਹਾ ਪੂਰਾ, ਐ ਓਕੇ, ਪੂਰਾ ਓਕੇ ਰਿਪੋਰਟ ਆ।
ਚਿੱਲ ਹੋ ਰਿਹਾ ਜੀ।
ਤੇ ਇਹ ਆਪਣੀ ਗੱਡੀ,
ਦੋ ਮੁੰਡੇ ਪਿੱਛੇ ਸੁੱਤੇ ਪਏ ਨੇ।
ਇੱਕ ਮੁੰਡਾ ਪਿੱਛੇ ਸੁੱਤਾ ਪਿਆ ਤੇ ਇੱਕ ਐਵੇਂ ਬੈਠਾ ਫੋਨ ਤੇ ਲੱਗਿਆ, ਪਤਾ ਨਹੀਂ ਕਿਹਦੇ ਨਾਲ ਚੈਟ ਕਰੀ ਜਾਂਦਾ।
ਕਰੀ ਜਾਂਦੇ ਬਾਈ ਜੀ।
ਤੇ ਆਪਾਂ ਗੱਡੀ ਤੇ ਤੇ ਇਹ ਹਰ ਵਾਰੀ ਇੱਥੇ ਹੀ ਬਹਿੰਦਾ, ਇਹਦੀ ਸੀਟ ਪੱਕੀ ਆ ਤੇ ਆਪਣੀ ਸੀਟ ਤਾਂ ਫਿਰ ਇੱਥੇ ਹੁੰਦੀ ਹੁੰਦੀ ਆ ਹਰ ਵਾਰ।
ਹਾਂ, ਅੱਧਾ ਬੰਦਾ ਚਲਾ ਕੇ।
ਤੇ ਥੋੜਾ ਬਹੁਤਾ ਇਹ ਚਲਾ ਲੈਂਦੇ ਆ। ਤੇ ਆ ਆਪਾਂ ਤੇ ਇਹ ਵਿਜੇ ਤੇ ਇੱਕ ਮੁੰਡਾ ਸੁੱਤਾ ਪਿਆ ਤੇ ਇੱਕ ਆ ਬੈਠਾ ਤੇ ਆਪਾਂ ਚੱਲੇ ਆ ਤੇ ਮਿਲਦੇ ਆ ਅੱਗੇ ਫਿਰ। ਲੋ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਬਿਲਾਸਪੁਰ ਤੇ ਟਾਈਮ ਹੋ ਗਿਆ ਸਾਢੇ ਤਿੰਨ ਤੇ ਵਿਊ ਚੈੱਕ ਕਰੋ ਰਾਤ ਦਾ।
ਤੇ ਉਹ ਆਪਣੀ ਖੜੀ ਗੱਡੀ ਤੇ ਆਹ ਮੁੰਡੇ ਖੜੇ ਆ ਆਪਣੇ, ਗੱਲਾਂ ਮਾਰੀ ਜਾਂਦੇ ਆ ਆਪ। ਤੇ ਇਹ ਆਪਾਂ ਤੇ ਵਿਊ ਬਹੁਤ ਘੈਂਟ ਆ ਇੱਥੇ, ਤੇ ਬਾਕੀ ਮਨਾਲੀ ਚ ਤਾਂ ਹੋਰ ਘੈਂਟ ਹੋਊਗਾ। ਪਿਛਲੀ ਵਾਰੀ ਬਹੁਤ ਘੈਂਟ ਲੱਗਿਆ ਸੀ ਤੇ ਇਸ ਵਾਰੀ ਵੀ ਦਿਖਾਣੇ ਆ ਕੀ ਕੀ ਹੁੰਦਾ। ਤੇ ਮਿਲਦੇ ਆ ਅੱਗੇ। ਲੋ ਮਿੱਤਰੋ, ਮਨਾਲੀ ਰਹਿ ਗਿਆ ਇੱਕ ਸੌ ਸਤਵੰਜਾ ਕਿਲੋਮੀਟਰ ਤੇ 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 ਆਪਾਂ ਚੱਲੇ ਆ ਤੇ ਮੁੰਡੇ ਇੰਜੋਏ ਕਰਦੇ ਜਾਂਦੇ ਆ ਤੇ ਪਿੱਛੇ ਸੁੱਤੇ ਆ ਸਾਰੇ।
ਸਫ਼ਰ ਦਾ ਪੂਰਾ ਮਜ਼ਾ ਆ ਰਿਹਾ,
ਪੂਰਾ ਐਂਡ ਲੱਗ ਰਿਹਾ ਕੰਮ,
ਚਿੱਲ ਹੋ ਰਿਹਾ ਪੂਰਾ।
ਤੇ ਮਿਲਦੇ ਆ ਅੱਗੇ। ਮਿੱਤਰੋ, ਟਨਲ ਆ ਗਈ, ਪਿੱਛੇ ਬਹੁਤ ਟਨਲ ਆਈ ਸੀ, ਦੋ ਤਿੰਨ ਟਨਲ ਪਿੱਛੇ ਕ੍ਰੋਸ ਕਰ ਰਹੇ ਆ। ਤੇ ਟਨਲ ਚੈੱਕ ਕਰੋ, ਕਿਆ ਬਾਤ ਹੈ। ਤੇ ਆਹ ਦੇਖੋ, ਆਪਾਂ ਕ੍ਰੋਸ ਕਰਨ ਲੱਗੇ ਆ ਟਨਲ। ਲਓ ਮਿੱਤਰੋ, ਹੋ ਗਈ ਟਨਲ ਕ੍ਰੋਸ, ਤੇ ਕਰੋ ਚੈੱਕ ਵਿਊ। ਤੇ ਬਾਕੀ ਆਪਾਂ ਸੁਬਾਹ ਦਿਖਾਵਾਂਗੇ ਵਿਊ, ਕਿਆ ਬਾਤ ਹੈ।
ਅਟਲ ਟਨਲ।
ਲੋ ਮਿੱਤਰੋ, ਦਿਨ ਵੀ ਆਉਣ ਲੱਗ ਗਿਆ, ਸਵੇਰ ਹੋ ਗਈ ਆ ਤੇ ਟਾਈਮ ਤੇ ਵੇਖੋ ਪਹਾੜ ਦਿਖਣ ਲੱਗ ਗਿਆ ਤੇ ਪੰਜ ਦਾ ਟਾਈਮ ਹੋਣ ਵਾਲਾ।
ਪੰਜ ਵਜੇ ਵਾਲੇ
ਤੇ ਆਪਾਂ ਹੁਣ ਮੰਡੀ ਤੋਂ ਥੋੜੀ ਬਸ ਦਸ ਕਿਲੋਮੀਟਰ ਪਿੱਛੇ ਆ ਤੇ ਸੁਬਾਹ ਹੋਣ ਲੱਗ ਗਈ ਆ ਸਵੇਰ। ਤੇ ਚੈੱਕ ਕਰੋ ਵਿਊ ਸਵੇਰ ਦਾ। ਤੇ ਗੱਲਬਾਤ ਹੈਗੀ ਆ ਨਾ ਫਿਰ। ਇਹ ਮੁੰਡੇ ਵੇਖੋ ਲੱਤਾਂ ਲੁੱਤਾਂ ਕਿੱਥੇ ਰੱਖੀ ਬੈਠੇ ਆ,
ਪਿਛਲੇ ਸੁੱਤੇ ਪਏ ਨੇ।
ਤੇ ਪਿੱਛੇ ਆ ਦੋਨੋਂ ਸੁੱਤੇ ਆ ਤੇ ਆ ਮੈਂ ਤੇ ਇੱਧਰ ਗੱਡੀ ਆਪਣੀ। ਤੇ ਮਿਲਦੇ ਆ ਅੱਗੇ ਮੰਡੀ ਜਾ ਕੇ ਰੁਕਾਂਗੇ ਉੱਥੇ, ਫਿਰ ਦਿਖਾਣੇ ਆ ਵਿਊ। ਮਿੱਤਰੋ, ਹੋ ਗਿਆ ਦਿਨ, ਸੂਰਜ ਚੜ੍ਹ ਗਿਆ ਉੱਪਰ ਤੇ ਵਿਊ ਚੈੱਕ ਕਰੋ, ਕਿਆ ਬਾਤ ਹੈ, ਪੂਰੀ ਓਕੇ ਰਿਪੋਰਟ ਆ। ਕਰੋ ਚੈੱਕ। ਤੇ ਆਪਾਂ ਚੱਲ ਪਏ ਸੀ ਮੰਡੀ ਗੁਰਦੁਆਰੇ ਤੋਂ ਆ ਗਏ ਸੀ ਵਾਪਸ ਤੇ ਹੁਣ ਚੱਲੇ ਆ ਮਨਾਲੀ।
ਤੇ ਦੋ ਤਿੰਨ ਘੰਟੇ ਲੱਗਣਗੇ ਤੇ ਆਪਾਂ ਪਹੁੰਚ ਜਾਵਾਂਗੇ ਮਨਾਲੀ ਤੇ ਮਿਲਦੇ ਆ ਅੱਗੇ। ਲੋ ਮਿੱਤਰੋ, ਕਰੋ ਲੋਕੇਸ਼ਨ ਚੈੱਕ, ਬਾਹਲੀ ਘੈਂਟ ਲੋਕੇਸ਼ਨ ਆ। ਤੇ ਇੱਥੇ ਯਾਰ ਫੋਟੋ ਫੋਟੋ ਖਿੱਚਣ ਨਹੀਂ ਦਿੰਦੇ, ਨਾ ਰੀਲ ਬਣਾ। ਤੇ ਆਪਾਂ ਦੇਖਿਆ ਸੀ ਹਰ ਜਗ੍ਹਾ ਤੇ ਲਿਖਿਆ ਹੋਇਆ ਸੀ, ਐਵੇਂ ਯਾਰ ਕੋਈ ਪੰਗਾ ਪੈ ਜਾਏ, ਇਸ ਲਈ ਆਪਾਂ ਨਹੀਂ ਰੁਕੇ ਇੱਥੇ। ਤੇ ਬਾਕੀ ਲੋਕੇਸ਼ਨ ਬਹੁਤ ਘੈਂਟ ਆ। ਤੇ ਤੇ ਚੱਲੇ ਆਪਾਂ ਅੱਗੇ। ਅੱਜ ਤਾਂ ਯਾਰ ਮਨਾਲੀ ਬਹੁਤ ਦੂਰ ਹੋ ਗਿਆ, ਟਾਈਮ ਵੀ ਬਹੁਤ ਲੱਗਿਆ। ਕੱਲ ਰਾਤ ਛੇ ਵਜੇ ਤੁਰੇ ਆ ਤੇ ਇਹ ਹਾਲੇ ਸਾਰੀ ਰਾਤ ਚੱਲੇ ਸੀ, ਫੇਰ ਵੀ ਆਪਾਂ ਅਜੇ ਨਹੀਂ ਪਹੁੰਚੇ ਮਨਾਲੀ।
ਕੱਲ ਛੇ ਵਜੇ
ਲੋ ਮਿੱਤਰੋ, ਕਰੋ ਲੋਕੇਸ਼ਨ ਚੈੱਕ, ਕਿੰਨੀ ਘੈਂਟ ਵਾਈਬ ਆ ਰਹੀ ਆ। ਘੈਂਟ ਆ ਨਾ ਕੰਮ ਫਿਰ। ਲੋ ਦੇਖੋ ਮਿੱਤਰੋ,
ਵਾਹ ਕਿੰਨੀ ਘੈਂਟ।
ਇੱਧਰ ਆਵਾ ਬੜੀ ਆਏ ਹਾਏ,
ਵਾਹ ਜੀ ਵਾਹ, ਬਾਹਲੀ ਘੈਂਟ ਲੋਕੇਸ਼ਨ ਆ, ਬਾਹਲੀ ਜ਼ਿਆਦਾ।
ਰੋਕ ਰੋਕ ਤੇ ਚੱਲੋ, ਐਵੇਂ ਟੈਨਸ਼ਨ ਕਾਹਲੇ ਪੈਣ ਦੀ ਲੋੜ ਨਹੀਂ, ਪੰਜ ਦਿਨ ਰਹਿਣਾ ਹੈ।
ਐ ਸਾਥ ਸਾਥ।
ਲੋ ਮਿੱਤਰੋ, ਕਰੋ ਚੈੱਕ ਤੇ ਇਹ ਮੁੰਡੇ ਚੈੱਕ ਕਰੋ, ਸਾਰੇ ਉੱਠ ਪਏ ਹੁਣ।
ਠੀਕ ਆ
ਰਾਤ ਕੋਈ ਨਹੀਂ ਉੱਠਿਆ ਸੀ ਤੇ ਹੁਣ ਸਾਰੇ ਹੀ ਉੱਠ ਪਏ।
ਰਾਤ ਕੰਮ ਟੈ ਟੈਟ ਹੋ ਗਿਆ।
ਰਾਤ ਮੁੰਡੇ ਪੂਰੇ ਸੈੱਟ ਸੀਗੇ। ਤੇ ਕਰੋ ਚੈੱਕ,
ਆਏ ਆਏ
ਰੋਟੀ ਇਹਨਾਂ ਜ਼ਿਆਦਾ ਖਾ ਲਈ ਤਾਂ ਕਰਕੇ।
ਬਾਹਲੀ ਘੈਂਟ ਚੀਜ਼ ਆ ਯਾਰ।
ਆਏ
ਬਾਬੇ ਨੂੰ ਕਹਿੰਦੇ ਪੂਰਾ ਜ਼ਿੰਦਗੀ ਦਾ ਮਜ਼ਾ ਇੱਥੇ ਆਉਂਦਾ। ਹੋਰ
ਆਏ ਆਏ।
ਲੋ ਮਿੱਤਰੋ, ਆਪਾਂ ਟਨਲ ਚ ਐਂਟਰ ਕਰਨ ਲੱਗੇ ਆ, ਕਰੋ ਚੈੱਕ।
ਇੱਕ ਦੂਜੀ ਬਣਾ।
ਲੋ ਮਿੱਤਰੋ, ਮਨਾਲੀ ਰਹਿ ਗਿਆ ਅਠਵੰਜਾ ਕਿਲੋਮੀਟਰ। ਤੇ ਵਿਊ ਤਾਂ ਬਿਲਕੁਲ ਓਕੇ ਰਿਪੋਰਟ ਹੀ ਚੱਲ ਰਿਹਾ।
ਨਹੀਂ ਕਰ।
ਤੇ ਬਾਕੀ ਵੇਖੋ, ਬਾਹਲੀ ਘੈਂਟ ਚੀਜ਼ ਆ। ਪਿਛਲੀ ਵਾਰ ਵੀ ਆਪਾਂ ਰਾਤ ਹੀ ਆਏ ਸੀ, ਰਸਤਾ ਤਾਂ ਦਿਖਿਆ ਨਹੀਂ। ਅੱਜ ਬੜਾ ਵਧੀਆ ਦਿਨ ਚ ਕੰਮ ਘੈਂਟ ਹੀ ਆ, ਬਸ ਓਕੇ ਰਿਪੋਰਟ ਬਸ ਐਨ।
ਆ ਹੋਣਾ ਨਾ।
ਤੇ ਮੁੰਡੇ ਦੇਖੋ ਇੰਜੋਏ ਕਰ ਰਹੇ ਆ ਪਿੱਛੇ। ਤੇ ਇਹ ਆਪਾਂ
ਆ ਹੀ ਨਾ।
ਲੋ ਮਿੱਤਰੋ, ਪਹੁੰਚ ਗਏ ਮਨਾਲੀ। ਤੇ ਅੱਜ ਦਾ Vlog ਇੱਥੇ ਹੀ ਖਤਮ ਕਰਦੇ ਆ ਤੇ ਮਿਲਦੇ ਆ ਨਵੇਂ Vlog 'ਚ। ਤੇ ਓਕੇ, ਫਿਰ ਮਿਲਦੇ ਆ ਅਗਲੇ Vlog 'ਚ। ਤੇ ਹੁਣ ਆਪਾਂ ਮਨਾਲੀ ਪਹੁੰਚ ਗਏ ਹਾਂ। ਤੇ ਓਕੇ ਵੀਰੇ।